ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਣੇ YouTube channel Punjab Di Taqdir ਦੇ ਉੱਪਰ। ਅੱਜ ਆਪਾਂ ਨੌਵੀਂ ਜਮਾਤ ਦੇ ਇਕਾਂਗੀ ਭਾਗ ਦੇ ਵਿੱਚੋਂ ਇਕਾਂਗੀ ਕਰਨ ਲੱਗੇ ਹਾਂ ਸਿਰਜਣਾ, ਜਿਹਦਾ ਰਾਈਟਰ ਪਾਲੀ ਭੁਪਿੰਦਰ ਸਿੰਘ ਜੀ ਹੈ। ਸਭ ਤੋਂ ਪਹਿਲਾਂ ਆਪਾਂ ਸਿਰਜਣਾ ਇਕਾਂਗੀ ਦੇ ਪਾਤਰਾਂ ਦੇ ਬਾਰੇ ਚਰਚਾ ਕਰਦੇ ਹਾਂ। ਸਿਰਜਣਾ ਕੌਣ ਹੈ? ਸਿਰਜਣਾ ਜਿਹਦੀ ਉਮਰ ਅਠਾਈ ਉਨੱਤੀ ਵਰ੍ਹੇ ਲਗਭਗ, ਕੁਲਦੀਪ ਉਸਦੇ ਪਤੀ ਦਾ ਨਾਮ ਹੈ, ਬੀਜੀ ਉਸਦੀ ਸੱਸ ਹੈ, ਇੱਕ ਪਾਤਰ ਮਾਸੀ ਹੈ ਜੋ ਹਸਪਤਾਲ ਵਿੱਚ ਸਫਾਈ ਸੇਵਿਕਾ ਹੈ, ਇੱਕ ਡਾਕਟਰਨੀ ਹੈ, ਦੋ ਨਰਸਾਂ ਨੇ। ਤੇ ਹੁਣ ਆਪਾਂ ਇਕਾਂਗੀ ਸਟਾਰਟ ਕਰਦੇ ਹਾਂ। ਕਲੀਨਿਕ ਦਾ ਅੰਦਰਲਾ ਦ੍ਰਿਸ਼ ਹੈ। ਮਾਸੀ ਜੋ ਸਫਾਈ ਸੇਵਿਕਾ ਹੈ, ਉਹ ਤੇਜ਼-ਤੇਜ਼ ਹੱਥ ਚਲਾਉਂਦੀ ਹੋਈ ਸਫਾਈ ਕਰ ਰਹੀ ਹੈ। ਦਰਵਾਜ਼ਾ ਖੁੱਲ੍ਹਦਾ ਹੈ। ਬੀਜੀ ਅਤੇ ਸਿਰਜਣਾ ਅੰਦਰ ਆਉਂਦੀਆਂ ਨੇ। ਬੀਜੀ ਸਫਾਈ ਸੇਵਿਕਾ ਨੂੰ ਕਹਿੰਦੀ ਹੈ ਮਾਸੀ ਨੂੰ, ਡਾਕਟਰ ਸਾਹਿਬ ਨਹੀਂ ਆਏ ਹਾਲੇ? ਮਾਸੀ ਥੋੜ੍ਹਾ ਤਲਖੀ ਨਾਲ, ਥੋੜ੍ਹਾ ਸਾ ਗੁੱਸੇ ਨਾਲ, ਸਫਾਈ ਚੱਲਦੀ ਪਈ ਹੈ, ਦਿਸਦਾ ਨਹੀਂ ਤੁਹਾਨੂੰ? ਤੁਸੀਂ ਜੁੱਤੀਆਂ ਲੈ ਕੇ ਅੰਦਰ ਆ ਗਏ, ਸਾਰੇ ਪੈਰਾਂ ਦੇ ਛਾਪੇ ਲੱਗ ਜਾਣਗੇ, ਫਿਰ ਡਾਕਟਰ ਸਾਹਿਬ ਆ ਕੇ ਮੈਨੂੰ ਝਿੜਕਾਂ ਦੇਣਗੇ। ਆਪਰੇਸ਼ਨ ਥੀਏਟਰ 'ਚ ਆ ਜਾਂਦੇ ਹੈ ਹੈਗੇ। ਕਾਹਲੀ ਨਾਲ ਝਾੜੂ ਲੈ ਕੇ ਚਲੀ ਜਾਂਦੀ ਹੈ। ਬੀਜੀ ਬੜੇ ਗੁੱਸੇ ਨਾਲ ਉਸ ਨੂੰ ਜਾਂਦੀ ਹੋਈ ਨੂੰ ਵੇਖਦੀ ਹੈ। ਬੀਜੀ ਬੋਲਦੀ ਹੈ, ਬੜੀ ਬਦਤਮੀਜ਼ ਹੈ, ਬੋਲਦੀ ਕਿੱਦਾਂ ਹੈ ਇਹ? ਇੰਨੇ ਨੂੰ ਨਰਸ ਆ ਜਾਂਦੀ ਹੈ। ਨਰਸ ਕਹਿੰਦੀ ਹੈ, ਬੋਲਣ ਵਿੱਚ ਹੀ ਇੱਦਾਂ ਦੀ ਹੈ, ਉਂਝ ਦਿਲ ਦੀ ਚੰਗੀ ਹੈ। ਬੈਠੋ ਤੁਸੀਂ, ਡਾਕਟਰ ਸਾਹਿਬ ਆਉਣ ਹੀ ਵਾਲੇ ਨੇ। ਅਲਟਰਾਸਾਊਂਡ ਲਈ ਆਏ ਹੋ? ਬੀਜੀ ਬੋਲਦੇ ਆ, ਹਾਂ, ਪਰ ਜੇ ਲੋੜ ਹੋਈ ਤਾਂ ਅਗਾਂਹ ਵੀ ਕੁਝ ਕਰਾਂਗੇ। ਨਰਸ ਮੁਸਕਰਾ ਕੇ, ਲੋੜ ਹੋਈ ਤਾਂ ਕੀ ਮਤਲਬ ਤੁਹਾਡਾ? ਬੀਜੀ ਥੋੜ੍ਹਾ ਜਿਹਾ ਲਾਪਰਵਾਹੀ ਨਾਲ ਬੋਲਦੀ ਹੈ, ਮਤਲਬ ਜੇ ਕੁੜੀ ਹੋਈ ਤਾਂ ਅਗਾਂਹ ਵੀ ਕੁਝ ਕਰਨਾ ਹੀ ਪਊ। ਇੱਕ ਹੈਗੀ ਹੈ, ਜੇ ਦੂਜੀ ਵੀ ਕੁੜੀ ਹੋਈ ਤਾਂ ਨਹੀਂ ਰੱਖਣੀ ਅਸੀਂ। ਸਿਰਜਣਾ ਡਰ ਕੇ, ਬੀਜੀ ਇਹ ਤੁਸੀਂ ਕੀ ਕਹਿ ਰਹੇ ਹੋ? ਇਹ ਪਾਪ ਹੈ, ਇਹ ਠੀਕ ਨਹੀਂ ਹੈ।
ਬੀਜੀ ਕਹਿੰਦੇ ਆ, ਕੀ ਠੀਕ ਹੈ ਤੇ ਕੀ ਨਹੀਂ, ਤੇਰੇ ਨਾਲੋਂ ਜ਼ਿਆਦਾ ਪਤਾ ਹੈ ਮੈਨੂੰ। ਸਿਰਜਣਾ ਕਹਿੰਦੀ ਹੈ, ਪਰ ਕੀ ਫਰਕ ਪੈ ਜਾਏਗਾ ਜੇ ਲੜਕੀ ਹੋਏਗੀ ਤਾਂ? ਬੀਜੀ ਬੋਲਦੇ ਆ, ਚਾਲੀ ਪੂਰੇ ਚਾਲੀ ਕਿੱਲੇ ਪੈਲੀ ਹੈ ਤੇ ਸ਼ੈਲਰ ਹੈ। ਜਾਨ ਮਾਰ ਕੇ ਬਚਾਏ ਆ ਮੈਂ ਸ਼ਰੀਕਾਂ ਤੋਂ ਹੁਣ ਤੱਕ। ਇਹਨਾਂ ਨੂੰ ਸੰਭਾਲਣ ਵਾਲਾ ਚਾਹੀਦਾ ਮੈਨੂੰ। ਨਾਲੇ ਅੱਗੇ ਬੈਠੀ ਨਹੀਂ ਛਾਤੀ ਉੱਤੇ ਇੱਕ, ਦਾਜ ਵਿੱਚ ਨਹੀਂ ਦੇਣੇ ਤੇਰੀ ਧੀਆਂ ਦੇ ਮੈਂ, ਸਮਝੀ ਨਾ? ਮੈਂ ਤਾਂ ਮੈਂ ਪਤਾ ਕਰਦੀ ਹਾਂ ਜੇ ਲੈਬ ਵਾਲਾ ਆ ਗਿਆ ਹੋਵੇ ਤਾਂ। ਜੇ ਡਾਕਟਰ ਸਾਹਿਬ ਪਹਿਲਾਂ ਆ ਜਾਣ ਤਾਂ ਤੂੰ ਚਲੀ ਜਾਈਂ ਸਕੈਨਿੰਗ ਨੂੰ। ਨਾ ਇਹ ਰੋਣ ਵਰਗਾ ਮੂੰਹ ਬਣਾ ਕੇ ਕੀ ਬੈਠੀ ਐ? ਹਲੇ ਕਿਹੜਾ ਪਤਾ ਲੱਗ ਗਿਆ ਕੀ ਐ? ਸਕੈਨਿੰਗ ਤਾਂ ਹੋ ਲੈਣ ਦੇ, ਹੋ ਸਕਦਾ ਲੋੜ ਹੀ ਨਾ ਪਵੇ। ਬੁੜਬੁੜ ਕਰਦੀ ਜਾਂਦੀ ਹੈ। ਸਿਰਜਣਾ ਬੁਰੀ ਤਰ੍ਹਾਂ ਪਰੇਸ਼ਾਨ ਹੈ। ਮਾਸੀ ਉਸ ਦੀ ਪਰੇਸ਼ਾਨੀ ਨੂੰ ਸਮਝਦੀ ਹੈ। ਐਨੇ ਨੂੰ ਸਿਰਜਣਾ ਆਪਣੇ ਘਰ ਵਾਲੇ ਕੁਲਦੀਪ ਨੂੰ ਫੋਨ ਡਾਇਲ ਕਰਦੀ ਹੈ। ਅੱਗੋਂ ਕੁਲਦੀਪ ਦੀ ਆਵਾਜ਼ ਆਉਂਦੀ ਹੈ, ਹੈਲੋ। ਸਿਰਜਣਾ ਕਹਿੰਦੀ ਹੈ, ਹੈਲੋ ਦੀਪ। ਹੈਲੋ ਦੀਪ, ਮੈਂ ਸਿਰਜਣਾ। ਦੀਪ, ਬੀਜੀ ਮੈਨੂੰ ਕਲੀਨਿਕ 'ਤੇ ਲੈ ਆਏ ਨੇ ਸਕੈਨਿੰਗ ਲਈ, ਉਹ ਕਹਿ ਰਹੇ ਨੇ ਜੇ ਲੜਕੀ ਹੋਈ ਤਾਂ। ਕੁਲਦੀਪ ਕਹਿੰਦਾ, ਓਹੋ, ਤੂੰ ਇੰਨੀ ਕੁ ਗੱਲ ਨਹੀਂ ਗੱਲ ਲਈ ਮੈਨੂੰ ਫੋਨ ਕਰ ਦਿੱਤਾ। ਤੈਨੂੰ ਪਤਾ ਹੈ ਆਫਿਸ ਵਿੱਚ ਕਿੰਨੀ ਜ਼ਰੂਰੀ ਮੀਟਿੰਗ ਚੱਲ ਰਹੀ ਹੈ। ਨਾਲੇ ਜੋ ਬੀਜੀ ਕਹਿ ਰਹੇ ਹਨ ਕਹਿ ਰਹੇ ਨੇ ਤਾਂ ਠੀਕ ਹੀ ਕਹਿ ਰਹੇ ਹੋਣਗੇ। ਤੂੰ ਕਰ ਲੈ ਜਿਵੇਂ ਉਹ ਕਹਿੰਦੇ ਨੇ, ਮੈਂ ਬਿਜੀ ਹਾਂ ਇਸ ਵੇਲੇ। ਅਚਾਨਕ ਹੀ ਉਹ ਫੋਨ ਕੱਟ ਦਿੰਦਾ ਹੈ। ਇਸ ਨਾਲ ਸਿਰਜਣਾ ਨੂੰ ਇੱਕ ਧੱਕਾ ਜਿਹਾ ਲੱਗਦਾ ਹੈ। ਉਸ ਨੂੰ ਦੀਪ ਦੇ ਇਸ ਵਿਵਹਾਰ ਤੋਂ ਉਮੀਦ ਨਹੀਂ ਸੀ। ਬੀਜੀ ਇਸ ਗੱਲ ਨੂੰ ਸੁਣ ਲੈਂਦੇ ਆ, ਜਦੋਂ ਮੈਂ ਕਹਿਤਾ ਸੀ ਫਿਰ ਕੀ ਲੋੜ ਸੀ ਦੀਪੇ ਨੂੰ ਫੋਨ ਕਰਨ ਦੀ? ਸਿਰਜਣਾ ਕਹਿੰਦੀ, ਉਹ ਮੇਰੇ ਜੀਵਨ ਸਾਥੀ ਨੇ ਬੀਜੀ, ਕੀ ਇਹੋ ਜਿਹੇ ਮਾਮਲਿਆਂ ਉੱਤੇ ਸਲਾਹ ਵੀ ਨਹੀਂ ਕਰ ਸਕਦੀ ਮੈਂ ਉਹਨਾਂ ਨਾਲ? ਬੀਜੀ ਕਹਿੰਦੇ, ਤੇ ਮੇਰੀ ਸਲਾਹ ਕੋਈ ਮਾਇਨੇ ਨਹੀਂ ਰੱਖਦੀ ਇਹੋ ਜਿਹੇ ਮਾਮਲਿਆਂ ਉੱਤੇ? ਭੌਂਕਦੀ ਹੈ, ਮੈਂ ਕੀ ਗੋਲੀ ਰੱਖੀ ਹੈ ਤੁਹਾਡੀ? ਤੇਰੀ ਪਹਿਲਾਂ ਸਹਿਣ ਕਰ ਲਈ ਉਹ ਥੋੜ੍ਹੀ ਹੈ ਜੋ ਤੂੰ ਹੋਰ ਮੜ੍ਹਨ ਨੂੰ ਫਿਰਦੀ ਹੈ ਮੇਰੇ ਮੱਥੇ 'ਤੇ। ਸਿਰਜਣਾ ਕਹਿੰਦੀ ਹੈ, ਮੱਥੇ ਵਿੱਚ ਤਾਂ ਉਹੀ ਮੜ੍ਹਿਆ ਜਾਣਾ ਬੀਜੀ ਜੋ ਕੁਦਰਤ ਚਾਹੇਗੀ। ਬੀਜੀ ਕਹਿੰਦੇ, ਇਹ ਤੂੰ ਮੇਰੇ ਤੇ ਛੱਡ ਦੇ, ਇਸੇ ਲਈ ਤਾਂ ਡਾਕਟਰ ਦੇ ਲੈ ਕੇ ਆਈ ਹਾਂ ਤੈਨੂੰ। ਸਿਰਜਣਾ ਕਹਿੰਦੀ ਹੈ, ਪਰ ਇਸ ਗੱਲ ਦੀ ਕੀ ਗਰੰਟੀ ਹੈ ਬੀਜੀ ਕਿ ਅਗਲੀ ਵਾਰ ਮੁੰਡਾ ਹੀ ਹੋਊਗਾ? ਜੇ ਫੇਰ ਕੁੜੀ ਹੋਈ ਤਾਂ ਕੀ ਕਰੋਗੇ?
ਬੀਜੀ ਕਹਿੰਦੀ, ਫੇਰ ਦੀ ਫੇਰ ਵੇਖ ਵੇਖੀ ਜਾਊਗੀ। ਸਿਰਜਣਾ ਕਹਿੰਦੀ, ਕਦੋਂ ਤੱਕ? ਫਿਰ ਕਦੋਂ ਤੱਕ ਚੱਲਦੇ ਰਹਿਣਗੇ ਇਹ ਪ੍ਰਯੋਗ? ਬੀਜੀ ਕਹਿੰਦੇ, ਜਦੋਂ ਤੱਕ ਮੈਨੂੰ ਆਪਣੀ ਜ਼ਮੀਨ ਜਾਇਦਾਦ ਦਾ ਵਾਰਸ ਨਹੀਂ ਮਿਲ ਜਾਂਦਾ। ਵੇਖ ਬੀਬਾ, ਲੋੜ ਹੁੰਦੀ ਹੈ ਬੰਦੇ ਦੀ ਤੇ ਮੇਰੀ ਲੋੜ ਇਹੀ ਹੈ, ਵਾਰਸ ਚਾਹੀਦਾ ਮੈਨੂੰ ਆਪਣੀ ਪ੍ਰਾਪਰਟੀ ਪ੍ਰਾਪਰਟੀ ਦਾ। ਪਰ ਜੇ ਤੈਨੂੰ ਸ਼ੌਂਕ ਹੈ ਧੀ ਦਾ ਤਾਂ ਹੋਰ ਘਰ ਵੇਖ ਲੈ। ਜੇ ਤੈਨੂੰ ਲੱਗਦਾ ਜਨਾਨੀ ਦਾ ਬਣ ਕੇ ਰਹੂਗਾ ਤੇਰਾ ਖਸਮ, ਤਾਂ ਦੀਪਾ ਦੀਪੇ ਨੂੰ ਵੀ ਨਾਲ ਹੀ ਲੈ ਜਾਵੇਂ। ਭਾਵੇਂ ਮੰਦਰ ਗੁਰਦੁਆਰੇ ਦੇ ਨਾਂ ਲਾਉਣੀ ਮਨਜ਼ੂਰ ਹੈ ਮੈਨੂੰ, ਦਾਜ ਵਿੱਚ ਵੰਡਣ ਨੂੰ ਤਿਆਰ ਨਹੀਂ ਮੈਂ। ਇੰਨੇ ਨੂੰ ਗੁੱਸੇ ਨਾਲ ਝੋਲਾ ਚੁੱਕ ਕੇ ਬੀਜੀ ਚਲੀ ਜਾਂਦੀ ਹੈ। ਡਾਕਟਰ ਕਹਿੰਦਾ, ਹੈਲੋ, ਸੌਰੀ ਤੁਹਾਨੂੰ ਵੇਟ ਕਰਨੀ ਪਈ, ਸਕੈਨਿੰਗ ਲਈ ਆਏ ਹੋ? ਸਿਰਜਣਾ ਕਹਿੰਦੀ, ਜੀ ਡਾਕਟਰ ਸਾਹਿਬ, ਸਵੇਰੇ ਫੋਨ ਉੱਤੇ ਗੱਲ ਹੋਈ ਸੀ ਤੁਹਾਡੇ ਨਾਲ। ਡਾਕਟਰ ਕਹਿੰਦੇ ਆ, ਹਾਂ ਹਾਂ ਮੈਨੂੰ ਯਾਦ ਹੈ, ਪਰ ਮੈਨੂੰ ਇੱਕ ਗੱਲ ਦੱਸੋ ਸਿਰਜਣਾ ਜੀ, ਤੁਸੀਂ ਪੜ੍ਹੇ ਲਿਖੇ ਹੋ, ਜੇ ਪੜ੍ਹੇ ਲਿਖੇ ਲੋਕ ਵੀ ਇੱਦਾਂ ਹੀ ਫਰਕ ਕਰਨ ਲੱਗ ਪਏ ਕੁੜੀ ਮੁੰਡੇ ਵਿੱਚ ਤਾਂ ਸਾਡੀ ਸੁਸਾਇਟੀ ਦਾ ਕੀ ਬਣੇਗਾ? ਸਿਰਜਣਾ ਕਹਿੰਦੀ ਹੈ, ਤੁਸੀਂ ਵੀ ਤਾਂ ਪੜ੍ਹੇ ਲਿਖੇ ਹੋ ਡਾਕਟਰ ਸਾਹਿਬ, ਪਰ ਤੁਸੀਂ। ਡਾਕਟਰ ਕਹਿੰਦੇ, ਮੇਰਾ ਪ੍ਰੋਫੈਸ਼ਨ ਹੈ ਇਹ, ਇਹ ਤਾਂ ਨਹੀਂ ਨਹੀਂ ਕਿ ਮੁੰਡੇ ਕੁੜੀ ਦਾ ਮੇਰਾ ਪ੍ਰੋਫੈਸ਼ਨ ਹੈ, ਇਹ ਤਾਂ ਨਹੀਂ ਕਿ ਮੁੰਡੇ ਕੁੜੀ ਦਾ ਫਰਕ ਹੈ ਕੋਈ। ਸਿਰਜਣਾ ਕਹਿੰਦੀ, ਤੁਸੀਂ ਸਮਝਾ ਸਕਦੇ ਹੋ ਲੋਕਾਂ ਨੂੰ। ਡਾਕਟਰ ਕਹਿੰਦੀ, ਕੌਣ ਸਮਝਦਾ ਹੈ? ਹੁਣ ਮੈਂ ਤੁਹਾਨੂੰ ਕਹਾਂ ਇਹ ਗਲਤ ਹੈ, ਨਾ ਕਰੋ ਇਹ ਕੰਮ, ਤੁਸੀਂ ਮੰਨ ਲਓਗੇ? ਤੁਸੀਂ ਤਾਂ ਪੜ੍ਹੇ ਲਿਖੇ ਵੀ ਹੋ। ਸਿਰਜਣਾ ਉਦਾਸ ਹੋ ਜਾਂਦੀ ਹੈ, ਮੇਰੀ ਕੋਈ ਮਜਬੂਰੀ ਵੀ ਹੋ ਸਕਦੀ ਹੈ। ਡਾਕਟਰ ਮੁਸਕਰਾਉਂਦੀ ਹੋਈ ਕਹਿੰਦੀ ਹੈ, ਅਜਿਹਾ ਹੀ ਹੁੰਦਾ ਹੈ ਮਿਸਿਸ ਸਿਰਜਣਾ, ਅਨਪੜ੍ਹ ਲੋਕ ਤਾਂ ਸੋਚਦੇ ਵੀ ਨਹੀਂ ਅਜਿਹਾ ਕਰਨ ਕਰਵਾਉਣ ਲੱਗਿਆਂ। ਪੜ੍ਹੇ ਲਿਖੇ ਲੋਕ ਸੋਚਦੇ ਨੇ, ਸੋਚਦੇ ਤਾਂ ਬਹੁਤ ਨੇ, ਪਰ ਪਤਾ ਨਹੀਂ ਕਿਉਂ ਉਹ ਅਕਸਰ ਮਜਬੂਰ ਹੁੰਦੇ ਨੇ। ਦੁਚਿੱਤੀ ਵਿੱਚ ਪਈ ਸਿਰਜਣਾ ਬੜੀ ਪਰੇਸ਼ਾਨ ਹੋ ਜਾਂਦੀ ਹੈ ਤੇ ਫੋਨ ਉੱਤੇ ਦੀਪ ਦੀ ਆਵਾਜ਼ ਆਉਂਦੀ ਹੈ। ਆਵਾਜ਼, ਹੈਲੋ। ਸਿਰਜਣਾ ਕਹਿੰਦੀ ਹੈ, ਹੈਲੋ ਦੀਪ, ਮੈਂ ਸਿਰਜਣਾ। ਕੁਲ ਕੁਲਦੀਪ ਕਹਿੰਦਾ, ਹਾਂ ਸਿਰਜਣਾ, ਕੀ ਹੋਇਆ, ਆਇਆ ਕੋਈ ਰਿਜ਼ਲਟ? ਸਿਰਜਣਾ ਕਹਿੰਦੀ, ਨਹੀਂ ਦੀਪ, ਪਰ ਦੀਪ ਬੀਜੀ ਜੋ ਕਰ ਰਹੇ ਨੇ ਮੈਨੂੰ ਲੱਗਦਾ ਉਹ ਸਭ ਗਲਤ ਹੈ। ਕੁਲਦੀਪ ਕਹਿੰਦਾ, ਕੀ ਠੀਕ ਹੈ ਤੇ ਕੀ ਗਲਤ ਬੀਜੀ ਤੇਰੇ ਨਾਲੋਂ ਜ਼ਿਆਦਾ ਜਾਣਦੇ ਹਨ। ਸਿਰਜਣਾ, ਦੁਨੀਆ ਦੇਖੀ ਹੋਈ ਹੈ ਉਹਨਾਂ ਨੇ ਸਾਰੀ। ਸਿਰਜਣਾ ਕਹਿੰਦੀ ਹੈ, ਸਿਰਫ ਬਾਹਰ ਦੀ ਦੁਨੀਆ ਦੀਪ, ਪਰ ਇਹ ਜੋ ਕੁਝ ਵਾਪਰ ਰਿਹਾ ਹੈ ਬਾਹਰ ਦੀ ਦੁਨੀਆ ਵਿੱਚ ਨਹੀਂ, ਮੇਰੇ ਅੰਦਰ ਦੀ ਦੁਨੀਆ ਵਿੱਚ ਵਾਪਰ ਰਿਹਾ ਹੈ।
ਜਦੋਂ ਦੀ ਮੇਰੀ ਕੁੱਖ ਅੰਦਰ ਉਹ ਕਰੂੰਬਲ ਫੁੱਟੀ ਹੈ, ਤੁਸੀਂ ਸੋਚ ਵੀ ਨਹੀਂ ਸਕਦੇ ਮੈਨੂੰ ਕਿੰਨਾ ਚੰਗਾ ਲੱਗ ਰਿਹਾ ਹੈ। ਮੈਨੂੰ ਲੱਗਦਾ ਮੈਂ ਇੱਕ ਮੈਂ ਇੱਕ ਸਿਰਜਣਾ ਕਰ ਰਹੀ ਹਾਂ। ਮੈਨੂੰ ਆਪਣੇ ਔਰਤ ਹੋਣ ਦੇ ਅਰਥ ਮਹਿਸੂਸ ਹੋ ਰਹੇ ਹਨ। ਕੁਲਦੀਪ ਬੋਲਦਾ, ਲਓ ਹੋ ਗਈ ਸ਼ੁਰੂ ਫੇਰ ਉਹੀ ਕਵਿਤਾ। ਗੱਲ ਤਾਂ ਸਿਰਫ ਇੰਨੀ ਕੁ ਹੈ ਸਿਰਜਣਾ ਕਿ ਤੈਨੂੰ ਆਦਤ ਹੈ ਹਰ ਗੱਲ ਨੂੰ ਮਨ ਉੱਤੇ ਲਾਉਣ ਦੀ, ਇਸੇ ਲਈ ਨਹੀਂ ਤੂੰ ਇਸ ਨਿੱਕੀ ਜਿਹੀ ਗੱਲ ਨੂੰ ਮਨ ਉੱਤੇ ਲਾ ਕੇ ਬਹਿ ਗਈ। ਸਿਰਜਣਾ ਕਹਿੰਦੀ, ਪਰ ਕਿਸੇ ਕੋਲੋਂ ਦੁਨੀਆ ਵਿੱਚ ਆਉਣ ਦਾ ਹੱਕ ਖੋਹ ਲੈਣਾ ਸਿਰਫ ਇਸ ਕਰਕੇ ਕਿ ਉਹ ਲੜਕੀ ਹੈ, ਇਹ ਕੋਈ ਨਿੱਕੀ ਗੱਲ ਤਾਂ ਨਹੀਂ ਦੀਪ। ਦੀਪ ਕਹਿੰਦਾ, ਪਰ ਸਾਡੇ ਇੱਕ ਕੁੜੀ ਪਹਿਲਾਂ ਹੀ ਹੈ ਸਿਰਜਣਾ। ਬੀਜੀ ਦੀ ਟੈਨਸ਼ਨ ਬਿਲਕੁਲ ਜਾਇਜ਼ ਹੈ। ਇੰਨੀ ਜਾਇਦਾਦ ਨੂੰ ਕੌਣ ਸਾਂਭੇਗਾ ਮੁੜ ਕੇ ਇਸ ਨੂੰ? ਇੰਨੇ ਨੂੰ ਮਾਸੀ ਆਉਂਦੀ ਹੈ, ਆਹੀ ਗੱਲ ਪਸੰਦ ਨਹੀਂ ਬੀਬੀ ਰਾਣੀਏ, ਸਾਡੇ ਵੇਲੇ ਚੰਗੇ ਸੀ ਟਾਈਮ, ਆ ਨਾ ਮੁਰਾਦ ਮਸ਼ੀਨਾਂ ਤਾਂ ਨਹੀਂ ਸੀ ਹੁੰਦੀਆਂ। ਲੋਕ ਭਾਵੇਂ ਔਖੇ ਹੋ ਕੇ ਰੱਖਦੇ ਭਾਵੇਂ ਸੌਖੇ ਹੋ ਕੇ, ਪਾਲ ਤਾਂ ਲੈਂਦੇ ਸੀ ਧੀਆਂ ਨੂੰ, ਭਾਵੇਂ ਤਿੰਨ ਧੀਆਂ ਹੁੰਦੀਆਂ ਭਾਵੇਂ ਪੰਜ। ਹੁਣ ਤਾਂ ਇੱਕ ਧੀ ਤੋਂ ਬਾਅਦ ਦੂਜੀ ਭਾਰ ਲੱਗਣ ਲੱਗ ਪੈਂਦੀ ਹੈ। ਸਿਰਜਣਾ ਕਹਿੰਦੀ ਹੈ, ਮੈਂ ਕਿਉਂ ਨਾ ਸੋਚਾਂ ਮਾਸੀ, ਮੇਰੇ ਸੀਨੇ ਵਿੱਚ ਦਿਲ ਧੜਕਦਾ ਹੈ। ਮਾਸੀ ਕਹਿੰਦੀ ਹੈ, ਜਿਵੇਂ ਹੁਣ ਤੇਰੇ ਘਰ ਵਾਲਾ ਕਹਿੰਦਾ ਤੂੰ ਠੀਕ ਹੈ ਉਸ ਤਰ੍ਹਾਂ ਕਰ। ਤਾਂ ਸਿਰਜਣਾ ਕਹਿੰਦੀ ਹੈ, ਮੈਂ ਕਿਉਂ ਨਾ ਸੋਚਾਂ ਮਾਸੀ, ਮੇਰੇ ਸੀਨੇ ਵਿੱਚ ਦਿਲ ਧੜਕਦਾ ਹੈ, ਜਿਸ ਵਿੱਚੋਂ ਇੱਕ ਨਹੀਂ ਦੋ ਆਵਾਜ਼ਾਂ ਸੁਣਦੀਆਂ ਨੇ ਮੈਨੂੰ। ਮੇਰੀ ਹੀ ਜ਼ੁਬਾਨ ਆਵਾਜ਼ਾਂ ਮਾਰਦੀ ਹੈ ਮੈਨੂੰ, ਅੰਦਰੋਂ ਅੰਦਰੀ ਕੋਈ ਛੂੰਹਦਾ ਹੈ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ। ਮਾਸੀ ਕਹਿੰਦੀ, ਸਿਰਫ ਕੁਝ ਮਿੰਟਾਂ ਦੀ ਗੱਲ ਹੈ ਧੀਏ, ਤੇ ਫਿਰ ਸਭ ਕੁਝ ਠੀਕ ਹੋ ਜਾਏਗਾ। ਸਿਰਜਣਾ ਉੱਚੀ ਉੱਚੀ ਰੋਣ ਲੱਗਦੀ ਹੈ ਤੇ ਡਾਕਟਰ ਬੋਲਦਾ, ਕੀ ਹੋਇਆ, ਕੀ ਹੋਇਆ ਮਾਸੀ? ਸਿਰਜਣਾ, ਨਹੀਂ ਹੋਣਾ ਡਾਕਟਰ ਸਾਹਿਬ, ਮੈਥੋਂ ਇਹ ਨਹੀਂ ਹੋਣਾ। ਡਾਕਟਰ ਕਹਿੰਦਾ, ਨਹੀਂ ਹੋਣ ਦਾ ਕੀ ਮਤਲਬ, ਅਜਿਹਾ ਕੁਝ ਇੱਥੇ ਹੁੰਦਾ ਹੀ ਨਹੀਂ। ਬੀਜੀ, ਹੋਏਗਾ ਕਿਵੇਂ ਨਹੀਂ ਡਾਕਟਰ ਸਾਹਿਬ, ਜ਼ਰੂਰ ਹੋਏਗਾ। ਡਾਕਟਰ ਕਹਿੰਦੇ, ਤੁਹਾਨੂੰ ਕਿਹਾ ਨਾ ਮੈਂ ਅਜਿਹਾ ਨਹੀਂ ਕਰਦੀ। ਡਾਕਟਰ ਸਾਹਿਬ, ਸਾਡੀ ਵੀ ਲੋੜ ਹੈ ਕੋਈ, ਲੋੜ ਤਾਂ ਉਸਦੀ ਵੀ ਹੈ। ਬੀਜੀ ਕਹਿੰਦੇ, ਠੀਕ ਹੈ ਫਿਰ ਤੁਰ ਜਾਓ ਪਿਓ ਦੇ ਘਰ ਤੇ ਪੁਗਾ ਲੈ ਲੋੜ ਜਿੰਨੇ ਵਾਰੀ ਜੀ ਕਰਦਾ, ਸਾਡੇ ਘਰ ਤਾਂ ਸਾਡੀ ਲੋੜ ਹੀ ਪੁੱਗੇਗੀ। ਸਿਰਜਣਾ ਕਹਿੰਦੀ, ਤੁਹਾਡੇ ਘਰ ਵਿੱਚ ਵੀ ਮੈਂ ਵੀ ਤਾਂ ਸ਼ਾਮਲ ਹਾਂ ਬੀਜੀ। ਬੀਜੀ ਕਹਿੰਦੇ, ਕਿਉਂ, ਤੂੰ ਕਾਹ ਤੋਂ ਸ਼ਾਮਲ ਹੈ ਉਸ ਘਰ ਵਿੱਚ? ਕੀ ਲੈ ਕੇ ਆਈ ਸੀ, ਟੁੱਟਾ ਭੱਜਾ ਦਾਜ? ਸਿਰਜਣਾ ਕਹਿੰਦੀ, ਉਸ ਘਰ ਵਿੱਚ ਮੈਂ ਆਪਣੇ ਆਪ ਨੂੰ ਲੈ ਕੇ ਆਈ ਹਾਂ ਮਾਂ।
ਪੂਰੇ ਧਨ ਨਾਲ, ਪੂਰੇ ਮਨ ਨਾਲ। ਕੀ ਮੇਰਾ ਕੋਈ ਮੁੱਲ ਨਹੀਂ? ਕੋਈ ਮੁੱਲ ਨਹੀਂ ਤੇ ਮੇਰੇ ਮਨ ਦਾ, ਮੇਰਾ ਮਨ, ਮੇਰੇ ਮਨ ਦਾ, ਮੇਰੀ ਹੋਂਦ ਦਾ? ਬੀਜੀ ਕਹਿੰਦੇ, ਛੱਤੀ ਸੌ ਮਿਲਦੀਆਂ ਸੀ ਤੇਰੇ ਵਰਗੀਆਂ, ਨਾਲ ਮੋਟਰਾਂ ਕਾਰਾਂ ਵਾਲੀਆਂ, ਤੇ ਹੁਣ ਵੀ ਮਿਲ ਜਾਣਗੀਆਂ ਜੇ ਲੋੜ ਪਈ ਤਾਂ। ਹੁਣ ਤੂੰ ਬਹੁਤਾ ਤਮਾਸ਼ਾ ਜਿਹਾ ਨਾ ਕਰਕੇ ਵਿਖਾ ਲੋਕਾਂ ਨੂੰ। ਜੇ ਜੰਮਣੀ ਐ ਇਹ ਤਾਂ ਤੁਰ ਜਾ ਆਪਣੇ ਪਿਓ ਦੇ ਘਰ। ਸਿਰਜਣਾ ਪੂਰੇ ਹੌਸਲੇ ਨਾਲ ਕਹਿੰਦੀ ਆ, ਨਹੀਂ। ਬੀਜੀ ਕਹਿੰਦੇ ਆ, ਕੀ? ਸਿਰਜਣਾ, ਹਾਂ ਬੀਜੀ, ਜੇ ਤੁਹਾਡੇ ਪ੍ਰੋਪਰਟੀ ਕਲਚਰ ਵਿੱਚ ਮੁੱਲ ਸਿਰਫ ਔਰਤ ਦੀ ਕੁੱਖ ਨੂੰ ਲੱਗਣ ਵਾਲੇ ਫਲ ਦਾ ਹੈ ਤਾਂ ਮੈਨੂੰ ਕਿਸੇ ਵੀ ਕੀਮਤ ਤੇ ਆਪਣੀ ਕੁੱਖ ਕਿਰਾਏ ਤੇ ਦੇਣ ਲਈ ਤਿਆਰ ਨਹੀਂ ਹਾਂ। ਮਾਸੀ ਘਬਰਾ ਕੇ, ਇਹ ਤੂੰ ਕੀ ਕਰਦੀ ਐ ਬੀਬੀਏ? ਇਹ ਘਰ ਪਰਿਵਾਰ ਤੋਂ ਬਾਹਰ ਹੋ ਕੇ ਇਹ ਸਮੱਸਿਆ ਹੱਲ ਹੋ ਜੂਗੀ ਭਲਾ? ਸਿਰਜਣਾ ਕਹਿੰਦੀ, ਘਰ ਪਰਿਵਾਰ ਦੇ ਨਾਲ ਰਹਿ ਕੇ ਵੀ ਤਾਂ ਇਹ ਸਮੱਸਿਆ ਹੱਲ ਨਹੀਂ ਹੁੰਦੀ ਪਈ ਮਾਸੀ। ਡਾਕਟਰ ਕਹਿੰਦੇ, ਇਸ ਲਈ ਮਿਸਿਸ ਸਿਰਜਣਾ, ਕਿਉਂਕਿ ਇਹ ਸਮੱਸਿਆ ਸਿਰਫ ਤੁਹਾਡੀ ਨਹੀਂ ਹੈ, ਪੂਰੀ ਸੁਸਾਇਟੀ ਦੀ ਹੈ। ਆਪਾਂ ਇਕੱਲੇ ਸੁਸਾਇਟੀ ਨੂੰ ਨਹੀਂ ਬਦਲ ਸਕਦੇ, ਹੋਰਾਂ ਨੂੰ ਵੀ ਆਪਾਂ ਆਪਾਂ ਵਾਂਗ ਸੋਚਣਾ ਚਾਹੀਦਾ ਹੈ। ਸਿਰਜਣਾ ਕਹਿੰਦੀ ਆ, ਮੈਂ ਕੁਝ ਵੀ ਬਦਲਣ ਦੀ ਕੋਸ਼ਿਸ਼ ਨਹੀਂ ਕਰ ਰਹੀ ਡਾਕਟਰ ਸਾਹਿਬ, ਮੈਂ ਤਾਂ ਸਗੋਂ ਆਪਣੇ ਆਪ ਨੂੰ ਬਦਲਣ ਬਦਲੇ ਜਾਣ ਤੋਂ ਬਚਾ ਰਹੀ ਹਾਂ। ਮੈਂ ਮਾਂ ਹਾਂ, ਮੇਰਾ ਕਰਮ ਹੈ ਉਸ ਦੀ ਸਿਰਜਣਾ, ਤੇ ਮੈਂ ਕਿਵੇਂ ਆਪਣੇ ਹੱਥੀਂ ਆਪਣੀ ਹੀ ਸਿਰਜਣਾ ਨੂੰ ਕਤਲ ਕਰਕੇ ਮਾਂ ਤੋਂ ਡੈਣ ਹੋ ਜਾਵਾਂ। ਬੀਜੀ, ਇਕੱਲੀ ਰਹਿ ਜਾਏਂਗੀ ਇਕੱਲੀ। ਸਿਰਜਣਾ ਕਹਿੰਦੀ ਹੈ, ਇਕੱਲੀ ਤਾਂ ਮੈਂ ਸੀ, ਇਕੱਲੀ ਤਾਂ ਮੈਂ ਸੀ ਬੀਜੀ ਹੁਣ ਤੱਕ, ਹੁਣ ਤਾਂ ਮੇਰੇ ਨਾਲ ਮੈਂ ਹਾਂ। ਯਾਨੀ ਕਿ ਆਪਣੇ ਬੱਚੇ ਤੋਂ ਕਹਿੰਦੀ ਹੈ ਵੀ ਉਹ ਤਾਂ ਹੁਣ ਮੇਰੇ ਨਾਲ ਹੈ, ਮੇਰੀ ਸਿਰਜਣਾ। ਤੁਸੀਂ ਦੇਖਣਾ ਇੱਕ ਦਿਨ ਇਹ ਸਿਰਜਣਾ ਇੱਕ ਰੁੱਖ ਬਣ ਕੇ ਇਸ ਧਰਤੀ ਉੱਤੇ ਪੁੰਗਰੇਗੀ, ਪੁੰਗਰੇਗੀ, ਮੌਲੇਗੀ ਤੇ ਅਸਮਾਨ ਤੱਕ ਉੱਚਾ ਉੱਠੇਗੀ। ਫਿਰ ਲੋਕ ਸਿਰਜਣਾਵਾਂ ਕਰਕੇ ਸ਼ਰਮਿੰਦਾ ਨਹੀਂ ਹੋਣਗੇ, ਸਗੋਂ ਉਹਨਾਂ ਉੱਤੇ ਮਹਿਸੂਸ ਮਾਣ ਮਹਿਸੂਸ ਕਰਨਗੇ। ਇੱਕ ਪਲ ਹਰ ਕੋਈ ਖਾਮੋਸ਼ ਹੋ ਜਾਂਦਾ ਹੈ, ਹਰ ਕੋਈ ਉਦਾਸ ਹੋ ਜਾਂਦਾ ਹੈ। ਸਿਰਜਣਾ ਆਪਣਾ ਬੈਗ ਚੁੱਕ ਕੇ ਜਾਣ ਲਈ ਦਰਵਾਜ਼ਾ ਖੋਲ੍ਹਦੀ ਹੈ ਤਾਂ ਸਾਹਮਣੇ ਕੁਲਦੀਪ ਖੜ੍ਹਾ ਹੁੰਦਾ ਹੈ। ਉਸਦੇ ਚਿਹਰੇ 'ਤੇ ਮੁਸਕਾਨ ਹੈ। ਖੁਸ਼ ਹੋ ਕੇ ਦੀਪੇ ਨੂੰ ਬੀਜੀ ਕਹਿੰਦੀ ਆ, ਆਹ ਵੇਖ ਲੈ ਪੁੱਤ, ਕੀ ਤਮਾਸ਼ਾ ਕਰੀ ਜਾਂਦੀ ਹੈ ਲੋਕਾਂ ਸਾਹਮਣੇ। ਉਹ ਜਲੂਸ ਕੱਢਿਆ ਅੱਜ ਇਸ ਨੇ ਮੇਰਾ ਕਿ ਦੱਸ ਨਹੀਂ ਸਕਦੀ ਤੈਨੂੰ ਮੈਂ। ਸੌਰੀ ਦੀਪ। ਸਿਰਜਣਾ ਕਹਿੰਦੀ ਹੈ, ਆਵਾਜ਼ ਆਉਂਦੀ ਹੈ, ਤੂੰ ਕਿਉਂ ਸੌਰੀ ਫੀਲ ਕਰਦੀ ਹੈ ਸਿਰਜਣਾ? ਸੌਰੀ ਤਾਂ ਮੈਨੂੰ ਮਹਿਸੂਸ ਕਰਨੀ ਚਾਹੀਦੀ ਆ। ਜੋ ਫੈਸਲਾ ਮੈਨੂੰ ਕਰਨਾ ਚਾਹੀਦਾ ਸੀ ਉਹ ਤੂੰ ਕਰਨਾ ਕਰ ਦਿੱਤਾ ਹੈ। ਸਿਰਜਣਾ ਵਿਸ਼ਵਾਸ ਨਹੀਂ ਹੋ ਰਿਹਾ ਸੀ, ਯਾਨੀ ਕਿ ਦੀਪ? ਹਾਂ ਸਿਰਜਣ, ਤੂੰ ਜੋ ਕੀਤਾ ਬਿਲਕੁਲ ਠੀਕ ਕੀਤਾ। ਜੇ ਤੂੰ ਕਰ ਲੈਂਦੀ ਜੋ ਸਾਰੇ ਕਰਦੇ ਨੇ ਤਾਂ ਫਿਰ ਵੀ ਤੂੰ ਵੀ ਆਮ ਇੱਕ ਔਰਤ ਹੁੰਦੀ। ਮੈਨੂੰ ਖੁਸ਼ੀ ਹੈ ਮੇਰੇ ਜੀਵਨ ਸਾਥੀ ਕੋਈ ਆਮ ਔਰਤ ਨਹੀਂ ਹੈ।
ਸਿਰਜਣਾ ਬੜੀ ਖੁਸ਼ ਹੁੰਦੀ ਹੈ। ਇਹੀ ਬੀਜੀ ਕਿ ਸਿਰਜਣਾ ਸਕੈਨਿੰਗ ਨਹੀਂ ਕਰਾਏਗੀ, ਉਹ ਜੋ ਵੀ ਹੈ ਅਸੀਂ ਰੱਖਣ ਜਾ ਰਹੇ ਹਾਂ, ਉਸ ਨੂੰ ਬੀਜੀ ਅਸੀਂ ਰੱਖਣ ਜਾ ਰਹੇ ਹਾਂ, ਭਾਵੇਂ ਉਹ ਪੁੱਤ ਹੈ ਜਾਂ ਭਾਵੇਂ ਉਹ ਧੀ ਹੈ। ਸੋ ਇਹ ਸੀ ਆਪਣੇ ਕੋਲ ਇਕਾਂਗੀ ਨੌਵੀਂ ਜਮਾਤ ਦੇ ਵਿੱਚੋਂ ਲਿੱਤੀ ਹੋਈ ਸਿਰਜਣਾ। ਆਸ ਹੈ ਕਿ ਤੁਹਾਨੂੰ ਇਹ ਸਮਝ ਲੱਗ ਗਈ ਹੋਵੇਗੀ ਇਸ ਦੀ ਕਹਾਣੀ। ਬਾਅਦ ਵਿੱਚ ਆਪਾਂ ਇਹਨਾਂ ਦੇ ਕੁਐਸਚਨ ਆਨਸਰ ਕਰਾਂਗੇ, ਪ੍ਰਸ਼ਨ ਉੱਤਰ ਕਰਾਂਗੇ। ਤੇ ਆਪਣੇ YouTube channel ਨੂੰ ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ। Thank you.